ਸਾਡੀ ਭਗਵੰਤ ਮਾਨ ਸਰਕਾਰ ਜਿਹਨੂੰ ਅਸੀਂ ਬੜੇ, ਦੇਖੋ ਜੀ, ਸਾਡੇ ਮੁਲਾਜ਼ਮਾਂ ਜਿਹੜੇ ਡੀਏ ਤੋਂ ਤਕਰੀਬਨ ਅੱਠ ਪਰਸੈਂਟ ਦਾ ਜਿਹੜਾ ਅ, ਘਾਟਾ ਪੈ ਰਿਹਾ ਹੈ। ਅੱਜ ਸਾਨੂੰ ਇਹ ਸਮੇਂ ਦੀ ਮੰਗ ਮੁਤਾਬਕ, ਜੋ ਮਹਿੰਗਾਈ ਚੱਲ ਰਹੀ ਹੈ ਉਹਦੇ ਮੁਤਾਬਕ, ਜੇ ਸਰਕਾਰ ਸੈਂਟਰ ਸਰਕਾਰ ਨੇ ਡੀਏ ਦਿੱਤਾ ਹੈ ਤੇ ਪੰਜਾਬ ਸਰਕਾਰ ਦਾ ਵੀ ਹੱਕ ਬਣਦਾ ਉਹ ਆਪਣੇ ਸਟੇਟ ਦੇ ਸਾਰੇ ਮੁਲਾਜ਼ਮਾਂ ਨੂੰ ਡੀਏ ਦੀਆਂ ਕਿਸ਼ਤਾਂ ਦੇਣ। ਪਰ ਬੜੀ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਵੀ ਸਾਡੀ ਭਗਵੰਤ ਮਾਨ ਸਰਕਾਰ ਜਿਹਨੂੰ ਅਸੀਂ ਬੜੇ ਚਾਵਾਂ ਤੇ ਸੱਧਰਾਂ ਨਾਲ ਲਿਆਂਦਾ ਸੀਗਾ, ਜਿਹੜੇ ਕਹਿੰਦੇ ਸੀਗੇ ਵੀ ਬਹੁਤ ਅਸੀਂ ਪੰਜਾਬ ਦਾ ਵਿਕਾਸ ਕਰਾਂਗੇ ਤੇ ਬੜੇ ਵਧੀਆ ਢੰਗ ਤਰੀਕੇ ਨਾਲ ਪੰਜਾਬ ਸਰਕਾਰ ਚਲਾਵਾਂਗੇ, ਅੱਜ ਉਹ ਖੋਖਲੇ ਸਾਬਤ ਹੋ ਰਹੇ ਆ, ਕਿਉਂਕਿ ਸਾਡੇ ਸਾਰੇ ਮੁਲਾਜ਼ਮ ਸਾਥੀ ਉਹ ਡੀਏ ਦੀਆਂ ਕਿਸ਼ਤਾਂ ਪਲੱਸ ਉਹਨਾਂ ਦਾ ਜਿਹੜਾ ਬਕਾਇਆ ਰਹਿੰਦਾ ਆ ਦੋ ਹਜ਼ਾਰ ਸੋਲਾਂ ਤੋਂ ਲੈ ਕੇ, ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਉਹ ਸਾਰਾ ਬਕਾਇਆ ਰਹਿੰਦਾ ਹੈ। ਅਸੀਂ ਮੰਗ ਕਰਦੇ ਹਾਂ ਵੀ ਸਾਡੇ ਜਿਹੜੇ ਬਕਾਏ ਆ ਉਹ ਜਲਦ ਤੋਂ ਜਲਦ ਜਾਰੀ ਕੀਤੇ ਜਾਣ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਸਾਡੇ ਸੰਘਰਸ਼ਾਂ ਦਾ ਸਾਹਮਣਾ ਕਰਨਾ ਪਵੇਗਾ ਤੇ ਅਸੀਂ ਸੰਘਰਸ਼ ਹੋਰ ਤਿੱਖੇ ਕਰਾਂਗੇ।
ਅੱਜ ਆਲ ਇੰਡੀਆ ਦਾ ਪੰਜਾਬ ਦੇ ਵਿੱਚ ਜਿਹੜੀ ਪੁਰਾਣੀ ਪੈਨਸ਼ਨ ਸਕੀਮ ਮੁੱਖ ਮੰਗਾਂ ਮੁਲਾਜ਼ਮ ਦੀ, ਦੋ ਲੱਖ ਮੁਲਾਜ਼ਮ ਪੰਜਾਬ ਦੇ ਵਿੱਚ ਜਾਂ ਪਾਵਰਕਾਮ ਦੇ ਵਿੱਚ ਜਿਹੜੇ ਦੋ ਹਜ਼ਾਰ ਚਾਰ ਤੋਂ ਭਰਤੀ ਹੋਇਆ, ਉਹਨਾਂ ਨੂੰ ਪੈਨਸ਼ਨ ਕਿਉਂ ਨਹੀਂ ਲਾਗੂ ਹੋਈ?
ਦੇਖੋ ਜੀ, ਹਾਈ ਕੋਰਟ ਦਾ ਫੈਸਲਾ ਆ ਗਿਆ ਵੀ ਦੋ ਹਜ਼ਾਰ ਪਹਿ- ਦੋ ਹਜ਼ਾਰ ਚਾਰ ਤੋਂ ਲੈ ਕੇ ਪਹਿਲੋਂ ਜਿਹੜੇ ਵੀ ਮੁਲਾਜ਼ਮ ਡੇਲੀ ਵੇਜ ਜਾਂ ਕਿਸੇ ਵੀ ਕੰਟਰੈਕਟ ਤੇ ਭਰਤੀ ਹੋਏ ਸੀਗੇ, ਉਹਨੂੰ ਹਾਈ ਹਾਈ ਕੋਰਟ ਦਾ ਫੈਸਲਾ ਹੈ ਕਿ ਉਹਨੂੰ ਪੁਰਾਣੀ ਪੈਨਸ਼ਨ ਸਕੀਮ ਦੇ ਵਿੱਚ ਲੈ ਆਂਦਾ ਜਾਵੇ। ਪਰ ਇਹ ਨਿਕੰਮੀ ਸਰਕਾਰ ਜਿਹੜੀਆਂ ਕਿ ਵਾਅਦੇ ਕਰਕੇ ਮੁੱਕਰਨ ਵਾਲੀ ਸਰਕਾਰ ਬਣ ਗਈ ਆ। ਦੇਖੋ, ਜਦੋਂ ਹਾਈ ਕੋਰਟ ਦਾ ਫੈਸਲਾ ਸਾਡੇ ਮੁਲਾਜ਼ਮਾਂ ਦੇ ਵਿਰੁੱਧ ਕਿਤੇ ਆਉਂਦਾ, ਉਹਨੂੰ ਤਾਂ ਤੁਰੰਤ ਜਾਰੀ ਕਰ ਦਿੰਦੇ ਆ, ਪਰ ਜਦੋਂ ਕਿਤੇ ਹਾਈ ਕੋਰਟ ਦਾ ਫੈਸਲਾ ਸਾਡੇ ਮੁਲਾਜ਼ਮਾਂ ਦੇ ਹੱਕ 'ਚ ਆਉਂਦਾ ਹੈ, ਉਹਨੂੰ ਬਿਲਕੁਲ ਲਾਗੂ ਕਰਨ ਤੋਂ ਆਨਾਕਾਨੀ ਕਰਦੀ ਆ। ਅਸੀਂ ਇਹ ਪੁਰਜ਼ੋਰ ਮੰਗ ਕਰਦੇ ਆ ਪੰਜਾਬ ਦੀ ਸਰਕਾਰ ਤੋਂ ਵੀ ਹਾਈ ਕੋਰਟ ਦੇ ਫੈਸਲੇ ਨੂੰ ਤਿੰਨ ਮਹੀਨੇ ਦਾ ਟਾਈਮ ਦਿੱਤਾ ਉਹਨਾਂ ਵੀ ਤਿੰਨ ਮਹੀਨੇ 'ਚ ਲਾਗੂ ਕੀਤਾ ਜਾਵੇ। ਅਸੀਂ ਮੰਗ ਕਰਦੇ ਆ ਵੀ ਤਿੰਨ ਮਹੀਨੇ 'ਚ ਸਾਡੇ ਦੋ ਹਜ਼ਾਰ ਚਾਰ ਤੋਂ ਪਹਿਲੇ ਭਰਤੀ ਹੋਏ, ਭਾਵੇਂ ਉਹ ਡੇਲੀ ਬੇਸ ਤੇ ਸੀ, ਭਾਵੇਂ ਉਹ ਵਰਕ ਚਾਰਜ ਸੀਗੇ, ਭਾਵੇਂ ਉਹ ਕਿਸੇ ਵੀ ਬੇਸ ਤੇ ਮੁਲਾਜ਼ਮ ਭਰਤੀ ਹੋਏ ਸੀਗੇ, ਉਹਨਾਂ ਨੂੰ ਪੁਰਾਣੀ ਪੈਨਸ਼ਨ ਸਕੀਮ ਦੇ ਤਹਿਤ ਲਿਆਂਦਾ ਜਾਵੇ।
ਸਤਾਰਾਂ ਸਾਲ ਹੋ ਗਏ ਭਰਤੀ ਮੁਲਾਜ਼ਮ ਧੱਕੇ ਨਾਲ ਪੰਜਾਬ ਸਰਕਾਰ ਨੇ ਕੱਢ ਕੇ ਦਿੱਤਾ, ਉਹਦਾ ਕੀ ਵਿਚਾਰ ਆ?
ਮੈਂ ਇਸ ਸਬੰਧ ਦੇ ਵਿੱਚ ਇਹ ਕਹਿਣਾ ਚਾਹੁੰਦਾ ਕਿ ਜਿਹੜੀ
ਪ੍ਰਧਾਨ ਜੀ, ਪੰਜਾਬ ਦੇ ਮੁਲਾਜ਼ਮਾਂ ਜਾਂ ਪਾਵਰਕਾਮ ਦੇ ਮੁਲਾਜ਼ਮਾਂ ਬੜੀ ਹਾਸੇ ਦੀ ਗੱਲ ਆ ਕਿ ਜੱਜਾਂ ਦਾ ਜੋ ਡੀਏ ਆ ਉਹ ਛਿਆਲੀ ਪਰਸੈਂਟ ਆ, ਪਰ ਪੰਜਾਬ ਦੇ ਮੁਲਾਜ਼ਮਾਂ ਦਾ ਡੀਏ ਜਾਂ ਪਾਵਰਕਾਮ ਦੇ ਮੁਲਾਜ਼ਮ ਡੀਏ ਉਹ ਅਠੱਤੀ ਪਰਸੈਂਟ ਆ, ਅੱਠ ਪਰਸੈਂਟ ਘੱਟ ਆ। ਜੇਕਰ ਅੱਠ ਪਰਸੈਂਟ ਡੀਏ ਦਾ ਵਾਧਾ ਹੋਊਗਾ ਤਾਂ ਹਜ਼ਾਰ ਰੁਪਏ ਫਰਕ ਹੋਊਗਾ। ਉਹਦੇ ਕੀ ਵਿਚਾਰ ਆ ਇਹਦੇ ਬਾਰੇ?
ਦੇਖੋ ਜੀ, ਸਾਡੇ ਮੁਲਾਜ਼ਮਾਂ ਜਿਹੜੇ ਡੀਏ ਤੋਂ ਤਕਰੀਬਨ ਅੱਠ ਪਰਸੈਂਟ ਦਾ ਜਿਹੜਾ ਅ, ਘਾਟਾ ਪੈ ਰਿਹਾ ਹੈ। ਅੱਜ ਸਾਨੂੰ ਇਹ ਸਮੇਂ ਦੀ ਮੰਗ ਮੁਤਾਬਕ, ਜੋ ਮਹਿੰਗਾਈ ਚੱਲ ਰਹੀ ਹੈ ਉਹਦੇ ਮੁਤਾਬਕ, ਜੇ ਸਰਕਾਰ ਸੈਂਟਰ ਸਰਕਾਰ ਨੇ ਡੀਏ ਦਿੱਤਾ ਹੈ ਤੇ ਪੰਜਾਬ ਸਰਕਾਰ ਦਾ ਵੀ ਹੱਕ ਬਣਦਾ ਉਹ ਆਪਣੇ ਸਟੇਟ ਦੇ ਸਾਰੇ ਮੁਲਾਜ਼ਮਾਂ ਨੂੰ ਡੀਏ ਦੀਆਂ ਕਿਸ਼ਤਾਂ ਦੇਣ। ਪਰ ਬੜੀ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਵੀ ਸਾਡੀ ਭਗਵੰਤ ਮਾਨ ਸਰਕਾਰ, ਜਿਹਨੂੰ ਅਸੀਂ ਬੜੇ ਚਾਵਾਂ ਤੇ ਸਦਰਾਂ ਨਾਲ ਲਿਆਂਦਾ ਸੀਗਾ, ਜਿਹੜੇ ਕਹਿੰਦੇ ਸੀਗੇ ਵੀ ਬਹੁਤ ਅਸੀਂ ਪੰਜਾਬ ਦਾ ਵਿਕਾਸ ਕਰਾਂਗੇ ਤੇ ਬੜੇ ਵਧੀਆ ਢੰਗ ਤਰੀਕੇ ਨਾਲ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।